ਕੀਰਤਪੁਰ ਸਾਹਿਬ ਤੋਂ ਜਾ ਰਹੇ ਨੇ। ਇਤਿਹਾਸ ਕਹਿੰਦਾ ਪਾਲਕੀ ਰੋਕੀ ਸੇਵਾਦਾਰਾਂ ਨੇ। ਮਹਾਰਾਜ ਨੇ ਪੁੱਛਿਆ, ਰੁਕ ਕਿਉਂ ਗਏ? ਸੇਵਾਦਾਰ ਨੇ ਕਿਹਾ, ਜੀ ਰਸਤੇ ਵਿੱਚ ਕੋਈ ਬੰਦਾ ਲੰਮਾ ਪਿਆ, ਉਹਨੇ ਰਸਤਾ ਰੋਕਿਆ। ਮਹਾਰਾਜ ਮੁਸਕਰਾ ਕੇ ਕਹਿੰਦੇ ਨੇ, ਉਹਨੇ ਰਸਤਾ ਕਿਉਂ ਰੋਕਿਆ? ਤਾਂ ਸੇਵਾਦਾਰ ਨੇ ਕਿਹਾ, ਜੀ ਉਹਦਾ ਸਰੀਰ ਕੋੜ ਨਾਲ ਭਰਿਆ, ਉਹ ਰਸਤੇ 'ਚੋਂ ਉੱਠਣ ਲਈ ਤਿਆਰ ਨਹੀਂ। ਇੱਕੋ ਹੀ ਗੱਲ ਕਹਿੰਦਾ, ਜਾਂ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਮੈਨੂੰ ਤੰਦਰੁਸਤ ਕਰ ਦੇਣ, ਨਹੀਂ ਤੇ ਪਾਲਕੀ ਉੱਪਰੋਂ ਲੰਘਾ ਦਿਓ, ਮੈਂ ਬੇਸ਼ੱਕ ਮਰ ਜਾਂ, ਪਰ ਮੈਨੂੰ ਜਾਂ ਤੰਦਰੁਸਤੀ ਦੇ ਦੇਣ ਜਾਂ ਮੌਤ ਦੇ ਦੇਣ। ਜਦੋਂ ਕੋਈ ਗੁਰੂ ਉੱਤੇ ਇੰਨੇ ਵਿਸ਼ਵਾਸ ਨਾਲ ਅੰਦਰੋਂ ਟਿਕਦਾ, ਇਹ ਧਿਆਨ ਰੱਖਿਓ, ਜਦੋਂ ਪੂਰੇ ਵਿਸ਼ਵਾਸ ਨਾਲ ਕੋਈ ਗੁਰੂ ਕੋਲ ਆ ਕੇ ਮੰਗਦਾ, ਉਹਨੂੰ ਪਤਾ ਹੈ ਜਾਂ ਫਿਰ ਇੱਧਰ ਜਾਂ ਇੱਧਰ ਕੰਮ ਹੋਣਾ, ਉਹਨੂੰ ਗੁਰੂ ਇਨਕਾਰ ਨਹੀਂ ਕਰਦਾ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਵੇਖਿਆ ਬੜੇ ਵਿਸ਼ਵਾਸ ਨਾਲ ਲੇਟ ਗਿਆ ਹੈ। ਹਜ਼ੂਰ ਨੇ ਫਿਰ ਆਪਣਾ ਰੁਮਾਲ ਦਿੱਤਾ, ਸੇਵਾਦਾਰ ਨੂੰ ਕਿਹਾ, ਲੈ ਇਹਦੇ ਸਰੀਰ ਤੇ ਫੇਰ ਦੇ। ਗੁਰੂ ਨੇ ਨਜ਼ਰ ਕਿਰਪਾ ਕੀਤੀ, ਇੱਕ ਦ੍ਰਿਸ਼ਟੀ ਨਾਲ ਉਹਦੇ ਸਰੀਰ ਦਾ ਕੋੜ ਹਟਿਆ। ਨਾਲ ਮਹਾਰਾਜ ਨੇ ਕਿਹਾ, ਇਸ ਕੋੜੀ ਨੂੰ ਕਹੋ ਸਤਿਨਾਮ ਵਾਹਿਗੁਰੂ ਜਪੇ, ਇਹਦੇ ਤਨ ਦਾ ਕੋੜ ਨਹੀਂ, ਮਨ ਦਾ ਕੋੜ ਵੀ ਹਟ ਜਾਏਗਾ। ਕਿਉਂਕਿ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਨਾਲ ਸਿਮਰਨ ਜ਼ਰੂਰੀ ਕਿਹਾ। ਤੇ ਸਾਧ ਸੰਗਤ, ਭਾਈ ਗੁਰਦਾਸ ਸਾਹਿਬ ਨੇ ਗੁਰੂ ਨੂੰ ਕਬਰ ਕਹਿ ਕੇ ਸੰਬੋਧਨ ਕੀਤਾ। ਕਬਰ ਪਤਾ ਕਿਉਂ? ਜਦੋਂ ਸਰੀਰ ਮਰ ਜਾਂਦਾ, ਕਿੰਨਾ ਵੀ ਸੋਹਣਾ ਹੋਵੇ, ਇਹ ਸਰੀਰ ਨੂੰ ਘਰ 'ਚ ਨਹੀਂ ਕੋਈ ਵੀ ਰੱਖਦਾ। 2-4 ਘੰਟਿਆਂ ਦੇ ਸੰਸਕਾਰ ਦਾ ਪ੍ਰਬੰਧ ਕਰੀਦਾ। ਜੇ ਦਿਹਾੜੀ 2 ਦਿਨ ਕਿਤੇ ਲਾਸ਼ ਰੱਖਣੀ ਪੈ ਜਾਏ, ਜਮ੍ਹਾਂ ਕਰਾ ਦੇਈਦੀ ਹੈ, ਉਸ ਘਰ ਵਿੱਚ ਕੋਈ ਨਹੀਂ ਰੱਖਦਾ। ਜਿਹਨੂੰ ਜਿਸ ਘਰ ਅੰਦਰ ਪੂਰੀ ਉਮਰ ਗੁਜ਼ਾਰੀ ਹੈ, ਹੱਡ ਖੋਰ ਖੋਰ ਕੇ ਬੰਦੇ ਨੇ ਘਰ ਬਣਾਇਆ ਹੈ, ਜਦੋਂ ਜਿੰਦ ਨਿਕਲ ਜਾਂਦੀ ਉਸੇ ਸਰੀਰ ਨੂੰ ਘਰ ਵਿੱਚ ਕੋਈ ਨਹੀਂ ਰੱਖਦਾ। ਜੇ ਕੋਈ ਸਰੀਰ ਨੂੰ ਸੰਭਾਲਦਾ, ਕਬਰ ਸੰਭਾਲਦੀ ਹੈ, ਸ਼ਮਸ਼ਾਨ ਘਾਟ ਸੰਭਾਲਦਾ ਹੈ। ਇਹੀਓ ਗੱਲ ਭਾਈ ਗੁਰਦਾਸ ਸਾਹਿਬ ਨੇ ਕਹੀ, ਤੇਰਾ ਗੁਰੂ ਕਬਰ ਬਰਾਬਰ ਹੈ। ਉਹ ਸਿੱਖਾ, ਜਿਵੇਂ ਕਬਰ ਜਿਹਨੂੰ ਦੁਨੀਆ ਵਿੱਚ ਸਰੀਰ ਨੂੰ ਕੋਈ ਨਾ ਸੰਭਾਲੇ, ਕਬਰ ਆਪਣੇ ਆਪ ਵਿੱਚ ਸੰਭਾਲ ਲੈਂਦੀ ਹੈ। ਤੂੰ ਮੁਰਦਾ ਹੋ ਕੇ ਆਈ, ਜਾਂ ਜਿਹਨੂੰ ਦੁਨੀਆ ਵਿੱਚ ਕੋਈ ਨਾ ਪੁੱਛਦਾ ਹੋਵੇ, ਉਹਨੂੰ ਗੁਰੂ ਹਰਕ੍ਰਿਸ਼ਨ ਸਾਹਿਬ ਸੰਭਾਲ ਲੈਣਗੇ। ਜਿਹੜੇ ਕੋੜੀ ਤੋਂ ਦੁਨੀਆ ਨਫ਼ਰਤ ਕਰਦੀ ਹੋਵੇ, ਉਹਨੂੰ ਗੁਰੂ ਕੋਲ ਰੱਖ ਲੈਂਦਾ। ਭਾਈ ਗੁਰਦਾਸ ਸਾਹਿਬ ਕਹਿੰਦੇ, ਮੁਰਦਾ ਹੋਏ ਮੁਰੀਦ ਸੋ ਗੁਰ ਗੋਰ ਸਮਾਵੈ। ਇੱਕ ਹੋਰ ਇਸੇ ਪੰਕਤੀ ਵਿੱਚ ਗੁਣ ਹੈ। ਕਬਰ ਵਿੱਚ ਕੀ ਗੁਣ ਹੈ? ਜਿਹੜਾ ਸਰੀਰ ਰੋਗੀ ਹੋ ਜਾਏ ਨਾ, ਕਿਸੇ ਭਿਆਨਕ ਰੋਗ ਨਾਲ ਮਰੇ, ਉਹਨੂੰ ਮਰਨ ਤੋਂ ਬਾਅਦ ਵੀ ਲੋਕ ਚੰਗੀ ਤਰ੍ਹਾਂ ਨਲਾਉਂਦੇ ਨਹੀਂ, ਨਫ਼ਰਤ ਕਰਦੇ ਨੇ। ਆ ਇੱਕ ਬਿਮਾਰੀ ਫੈਲੀ ਹੈ ਜਿਹਨੂੰ ਸਵਾਈਨ ਫਲੂ ਕਹਿੰਦੇ।
ਉਹਨੂੰ ਨਲਾਉਣ ਲੱਗਿਆ ਵੀ ਲੋਕ ਡਰਦੇ ਦੂਜੇ ਨੂੰ ਨਾ ਲੱਗਦੇ। ਡਾਕਟਰ ਕੱਪੜੇ ਵਿੱਚ ਚੰਗੀ ਤਰ੍ਹਾਂ ਬੰਨ੍ਹ ਕੇ ਉੱਪਰੋਂ ਐ ਸੀ ਕੇ ਦਿੰਦਾ ਵੀ ਇਹਨੂੰ ਹੁਣ ਖੋਲਿਓ ਨਾ, ਸਿੱਧਾ ਹੀ ਲੈ ਜਾਓ। ਸਾਧ ਸੰਗਤ, ਜਿਹੜੇ ਸਰੀਰ ਤੋਂ ਰੋਗ ਬਿਮਾਰੀਆਂ ਕਰਕੇ ਦੁਨੀਆ ਨਫ਼ਰਤ ਕਰੇ, ਸ਼ਮਸ਼ਾਨ ਘਾਟ ਤੇ ਕਬਰ ਉਹਨੂੰ ਆਪਣੇ ਸਮਾ ਲੈਂਦਾ। ਜਿਹਨੂੰ ਦੁਨੀਆ ਵਿੱਚ ਥਾਂ ਨਾ ਮਿਲੇ, ਉਹਨੂੰ ਗੁਰੂ ਆਪਣੀ ਗੋਦ ਵਿੱਚ ਰੱਖ ਲੈਂਦਾ। ਓਏ ਤੂੰ ਔਗਣਾਂ ਨਾਲ ਭਰਿਆ ਹੋਵੇਂ ਤਾਂ ਤੇਰਾ ਗੁਰੂ ਉਹ ਹੈ ਜਿਹਨੂੰ ਮਹਾਰਾਜ ਨੇ ਕਿਹਾ, ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ। ਐਡੇ ਵੱਡੇ ਗੁਰੂ ਦੇ ਚਰਨਾਂ ਵਿੱਚ ਜੁੜ ਬੈਠੇ ਹੋ, ਅੱਜ ਮਹਾਰਾਜ ਬਖਸ਼ਿਸ਼ ਕਰਦੇ। ਆਪੇ ਬਖਸ਼ੇ ਸ਼ਬਦ ਮਿਲਾਏ ਪਰਮਲ ਵਾਸ ਮਨ ਤਾਹੇ। ਜਿਹਨੂੰ ਬਖਸ਼ ਕੇ ਉਹ ਸ਼ਬਦ ਵਿੱਚ ਸਮਾ ਦਿੰਦਾ, ਜੋੜ ਦਿੰਦਾ, ਉਹਦੇ ਅੰਦਰੋਂ ਚੰਦਨ ਵਰਗੀ ਭਾਵ ਸ਼ੁਭ ਗੁਣਾਂ ਦੀ ਸੁਗੰਧੀ ਆਉਂਦੀ ਹੈ। ਅੱਗੇ ਮਹਾਰਾਜ ਨੇ ਕਿਹਾ, ਸ਼ਬਦ ਅਕਥ ਕਥੇ ਸਾਲਾਹੇ, ਮੇਰੇ ਪ੍ਰਭ ਸਾਚੇ ਬੇਪਰਵਾਹੇ। ਉਹ ਸ਼ਬਦ ਦੀ ਅਕਥ ਜਿਹੜੀ ਕਥਨ ਤੋਂ ਰਹਿਤ ਵਿਅੱਖ ਹੈ, ਉਹਦੇ ਵਿੱਚ ਸਿਫਤ ਸਲਾਹ ਵਿੱਚ ਆਪਣੇ ਆਪ ਨੂੰ ਜੋੜ ਲੈਂਦਾ। ਉੱਠਦਿਆਂ ਬਹਿੰਦਿਆਂ ਕਰਤੇ ਦੀ ਕੁਦਰਤ ਦੀ ਵਡਿਆਈ ਕਰਦਾ, ਦਾਤਾ ਤੂੰ ਇੰਨਾ ਕੋਈ ਦਿੱਤਾ। ਇੱਕ ਪੰਕਤੀ ਧਿਆਨ ਨਾਲ ਹਿਰਦੇ 'ਚ ਵਸਾਇਓ, ਸਭ ਤੋਂ ਕੀਮਤੀ ਚੀਜ਼ ਰੱਬ ਨੇ ਪਤਾ ਕੀ ਦਿੱਤੀ ਹੈ? ਉਕਤ ਜੋਤ ਲੈ ਸੁਰਤ ਪ੍ਰਿਖਿਆ। ਸ਼ਬਦ ਸ਼ੁਰੂ ਹੁੰਦਾ ਇਸ ਪਾਣੀ ਤੇ ਜਿਨ ਤੂੰ ਘਰਿਆ, ਮਾਟੀ ਕਾਲੇ ਦੇਵਰਾ ਕਰਿਆ। ਉਕਤ ਜੋਤ ਲੈ ਸੁਰਤ ਪ੍ਰਿਖਿਆ।